ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਵਾਹਰ ਨਵੋਦਿਆ ਵਿਦਿਆਲਿਆ ਭਰਤੀ ਆ ਚੁੱਕੀ ਹੈ ਜੀ। ਮਾਨਸਾ ਜ਼ਿਲ੍ਹੇ ਵਾਲੇ ਜ਼ਰੂਰ ਇਹ ਵੀਡੀਓ ਦੇਖਣ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਸਿੱਧੀ ਇੰਟਰਵਿਊ ਹੈ, ਤੁਹਾਨੂੰ ਪਤਾ ਹੀ ਹੈ ਜੀ, ਤਨਖਾਹ ਵੀ ਬਹੁਤ ਵਧੀਆ ਹੁੰਦੀ ਹੈ ਜੀ, ਸਿੱਧੀ ਭਰਤੀ ਹੈਗੀ ਆ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋ ਤਾਂ ਕਿ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਅਤੇ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਤੇ ਸਾਡਾ ਇੱਕ Telegram Channel ਵੀ ਹੈ ਜੀ, WhatsApp channel ਵੀ ਹੈ ਤੇ Facebook page ਹੈ, ਜੋ ਕਿ M D job alerts ਦੇ ਨਾਮ ਦੇ ਉੱਤੇ ਨੇ ਜੀ। ਜਾ ਕੇ ਉਹਨਾਂ ਨੂੰ ਜੁਆਇਨ ਕਰ ਲਓ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨੇ। ਚਲੋ ਆਪਾਂ ਨੋਟੀਫਿਕੇਸ਼ਨ ਵੱਲ ਵਧਦੇ ਹਾਂ ਜੀ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਪੀਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ, ਜੋ ਕਿ ਫਫੜੇ ਭਾਈ ਕੇ, ਡਿਸਟ੍ਰਿਕਟ ਮਾਨਸਾ ਦੇ ਵਿੱਚ ਹੈਗਾ ਜੀ। ਵਾਕ ਇਨ ਇੰਟਰਵਿਊ ਰੱਖੀ ਗਈ ਹੈ ਜੀ ਪੋਸਟਾਂ ਦੇ ਲਈ ਜੀ। ਤੇ ਵੈਨਿਊ ਕਿੱਥੇ ਹੋਵੇਗਾ ਜੀ, ਇੰਟਰਵਿਊ ਕਿੱਥੇ ਹੋਵੇਗੀ ਜੀ? ਪੀਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ, ਫਫੜੇ ਭਾਈ ਕੇ, ਡਿਸਟ੍ਰਿਕਟ ਮਾਨਸਾ ਦੇ ਵਿੱਚ ਜੀ। ਇੰਟਰਵਿਊ ਦਾ ਸਮਾਂ ਤੇ ਸਥਾਨ ਦੀ ਤੁਹਾਨੂੰ ਸਥਾਨ ਤਾਂ ਦੱਸ ਚੁੱਕੇ ਹਾਂ ਜੀ। ਸਮਾਂ ਹੈਗਾ ਜੀ ਦਸ ਵਜੇ ਤੋਂ ਚਾਰ ਵਜੇ ਤੱਕ ਜੀ। ਵੀਹ ਅੱਠ ਦੋ ਹਜ਼ਾਰ ਪੱਚੀ, ਜੋ ਕਿ ਵੀਹ ਅਗਸਤ ਹੈ, ਉਸ ਡੇਟ ਨੂੰ ਜੋ ਇੰਟਰਵਿਊ ਹੋਣ ਜਾ ਰਹੀ ਹੈ। ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਹੋਸਟਲ ਸੁਪਰਡੈਂਟ ਦੀ ਪੋਸਟ ਹੈ ਜੀ, ਫੀਮੇਲ ਦੀ ਪੋਸਟ ਹੈ। ਐਕੈਡੈਮਿਕ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਗ੍ਰੈਜੂਏਸ਼ਨ ਕੀਤੀ ਹੋਵੇ ਕਿਸੇ ਵੀ ਡਿਸਪਲਿਨ ਦੇ ਵਿੱਚ ਤੇ ਡਿਜ਼ਾਇਰੇਬਲ ਕੀ ਹੈ ਜੀ, ਇਹਨਾਂ ਕੋਲੇ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ, ਬੀਐਡ ਡਿਗਰੀ ਹੋਣੀ ਚਾਹੀਦੀ ਹੈ ਜੀ, ਪ੍ਰੋਫੀਸ਼ੀਐਂਸੀ ਇਨ ਰੀਜਨਲ ਲੈਂਗੁਏਜ ਦੇ ਵਿੱਚ ਹੋਣੀ ਚਾਹੀਦੀ ਹੈ। ਏਜ ਲਿਮਟ ਦੀ ਗੱਲ ਕਰੀਏ, ਪੈਂਤੀ ਸਾਲ ਹੈ ਜੀ, ਮੈਕਸਿਮਮ ਹੈਗੀ ਹੈ ਜੀ, ਮਿਨੀਮਮ ਪੈਂਤੀ ਸਾਲ ਤੇ ਬਾਹਠ ਸਾਲ ਹੋਣੀ ਚਾਹੀਦੀ ਹੈ। ਵਰਕ ਐਕਸਪੀਰੀਅੰਸ ਦੀ ਗੱਲ ਕਰੀਏ, ਦੋ ਸਾਲ ਦਾ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਘੱਟੋ ਘੱਟ, ਪੇ ਲੈਵਲ ਤਿੰਨ, ਇੱਕੀ ਹਜ਼ਾਰ ਸੱਤ ਸੌ ਜਾਂ ਅਬਵ ਸੈਵਨਥ ਸੀਪੀਸੀ ਜਾਂ ਇਸ ਦੇ ਬਰਾਬਰ ਦਾ ਸਕੇਲ ਕਿਸੇ ਰੈਕੋਗਨਾਈਜ਼ਡ ਰੈਜ਼ੀਡੈਂਸ਼ੀਅਲ ਸਕੂਲ ਦੇ ਵਿੱਚ, ਜਾਂ ex defence personnel having work experience of minimum ਦੋ ਸਾਲ ਦਾ, ਪੇ ਲੈਵਲ ਤਿੰਨ ਜਾਂ ਅਬਵ ਸੈਵਨਥ ਸੀਪੀਸੀ। ਮੈਰੀਟਲ ਸਟੇਟਸ ਦੀ ਗੱਲ ਕਰੀਏ, ਫੀਮੇਲ ਵਿਦਆਊਟ ਇਨਕੰਬਰੈਂਸਸ, ਇਹ ਨੋਟ ਕਰ ਲਓ ਜੀ। ਰਿਮਿਊਨਰੇਸ਼ਨ ਦੀ ਗੱਲ ਕਰੀਏ, ਤਨਖਾਹ ਦੀ ਗੱਲ ਕਰੀਏ, ਪੈਂਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਤਨਖਾਹ ਦਿੱਤੀ ਜਾਵੇਗੀ ਪ੍ਰਤੀ ਮਹੀਨਾ। ਨੈਕਸਟ ਪੋਸਟ ਹੈ ਜੀ skill teacher beauty and wellness the post ਹੈ। ਕੁਆਲੀਫਿਕੇਸ਼ਨ ਜੀ, ਡਿਪਲੋਮਾ, ਐਡਵਾਂਸ ਸਰਟੀਫਿਕੇਟ ਕੋਰਸ ਕੀਤਾ ਹੋਵੇ ਜੀ ਕਾਸਮੈਟ ਕਾਸਮੈਟਿਕ ਦੇ ਵਿੱਚ ਜੀ, ਬਿਊਟੀ ਥੈਰੇਪੀ ਦੇ ਵਿੱਚ, ਬਿਊਟੀ ਕਲਚਰ ਦੇ ਵਿੱਚ, ਕਿਸੇ ਮਾਨਤਾ ਪ੍ਰਾਪਤ ਰਿਕੋਗਨਾਈਜ਼ਡ ਇੰਸਟੀਟਿਊਸ਼ਨ ਤੋਂ, ਆਈਟੀਆਈ ਐਂਡ ਐਨਵੀਟੀਆਈਜ਼ ਤੋਂ, ਘੱਟੋ ਘੱਟ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇ ਇਨ ਦਾ ਪ੍ਰੋਫੈਸ਼ਨ ਦੇ ਵਿੱਚ ਜੀ। ਅਪਰ ਏਜ ਲਿਮਟ ਦੀ ਗੱਲ ਕਰੀਏ, ਪੰਜਾਹ ਸਾਲ, ਬਟ ਅਠਾਰਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਉਮਰ ਜੀ ਮਿਨੀਮਮ।
ਤੇ ਫॉर ਐਕਸ ਐਨਬੀਐਸ ਜਾਂ ਗਵਰਨਮੈਂਟ ਸਕੂਲ ਟੀਚਰ ਦੇ ਲਈ ਮੈਕਸਿਮਮ ਏਜ ਲਿਮਟ ਦੀ ਗੱਲ ਕਰੀਏ, ਪੈਂਹਠ ਸਾਲ ਰੱਖੀ ਗਈ ਹੈਗੀ ਜੀ। Cut off date all parameter ਦੀ ਹੈਗੀ ਆ ਇੱਕ ਅੱਠ ਦੋ ਹਜ਼ਾਰ ਪੱਚੀ। ਤਨਖਾਹ ਹੋਵੇਗੀ ਜੀ ਚੌਂਤੀ ਹਜ਼ਾਰ ਇੱਕ ਸੌ ਪੱਚੀ ਰੁਪਏ ਪ੍ਰਤੀ ਮਹੀਨਾ। ਨੋਟ ਕਰੋ ਜੀ, ਪਿਓਰਲੀ ਕੰਟਰੈਕਟ ਬੇਸ ਦੇ ਉੱਤੇ ਪੋਸਟਾਂ ਨੇ, ਜੋ ਕਿ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਹੈ ਜਾਂ till the joining of the regular staff ਤੱਕ ਜੀ। ਤੇ ਪਹੁੰਚਣਾ ਕਿੱਥੇ ਹੈਗਾ, ਤੁਹਾਨੂੰ ਦੱਸ ਹੀ ਚੁੱਕਿਆ, ਪੀਐਮ ਸ੍ਰੀ ਸਕੂਲ, ਜਵਾਹਰ ਨਵੋਦਿਆ ਵਿਦਿਆਲਿਆ, ਫਫੜੇ ਭਾਈ ਕੇ, ਵੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਜੀ। ਕੋਈ ਟੀਏਡੀਏ ਨਹੀਂ ਦਿੱਤਾ ਜਾਵੇਗਾ। ਇੰਟਰਵਿਊ ਤੇ J N V Mansa at the rate Gmail dot com ਉੱਤੇ ਆਪਣੇ ਜੋ ਰਿਜ਼ਿਊਮੇ ਸੈਂਡ ਕਰ ਸਕਦੇ ਹੋ ਜੀ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਆਫੀਸ਼ੀਅਲ ਨੰਬਰ ਇਕਿਆਸੀ ਛੇ ਸੌ ਸਤਾਸੀ ਛਿਆਲੀ ਛੇ ਸੌ ਅਠਤਾਲੀ, ਅਠਾਨਵੇਂ ਨੌ ਸੌ ਤੇਤੀ ਚੁਤਾਲੀ ਪੰਜ ਸੌ ਬਾਨਵੇਂ ਉੱਤੇ ਜੀ ਸੰਪਰਕ ਕਰ ਸਕਦੇ ਹੋ ਜੀ। ਸਾਰੇ ਡਾਕੂਮੈਂਟਸ ਜ਼ਰੂਰ ਲੈ ਕੇ ਜਾਣੇ ਨੇ ਜੀ। ਇਹ ਸੀ ਅੱਜ ਦਾ NOTIFICATION. ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਪੋਸਟਾਂ ਲੱਭ ਕੇ ਲੈ ਕੇ ਆਉਣੇ, ਜਾਣਕਾਰੀ ਲੱਭ ਕੇ ਲੈ ਕੇ ਆਉਣੇ ਆ। ਤੇ ਹੁਣ ਮਿਲਦੇ ਹਾਂ ਜੀ, ਬਹੁਤ ਸਾਰੀਆਂ ਹੋਰ ਵੀ ਪੋਸਟਾਂ ਨੇ, ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ ਜੀ।